ਦੋਸਤੋ, ਪਿਛਲੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਕੇਂਦਰ ਦੀ ਸਰਕਾਰ ਆਈ ਸੀ ਅਤੇ ਭਾਜਪਾ ਦਾ ਕੇਂਦਰ ਦੇ ਉੱਪਰ ਰਾਜ ਹੋਇਆ ਸੀ, ਤੇ ਉਦੋਂ ਸਰਕਾਰ ਵੱਲੋਂ ਇੱਕ ਚੋਣ ਬੌਂਡ ਲਿਆਂਦੇ ਗਏ ਸੀ, ਇੱਕ ਨਿਯਮਾਂ ਦੇ ਵਿੱਚ ਬਦਲਾਅ ਕੀਤਾ ਗਿਆ ਸੀ, ਜਿਹਦੇ ਨਾਲ ਜਿਹੜੀ ਕਿ ਚੋਣ ਪ੍ਰਕਿਰਿਆ ਹੈ, ਚੋਣ ਪ੍ਰਕਿਰਿਆ ਦੇ ਵਿੱਚ ਮਿਲਣ ਵਾਲੇ ਫੰਡ ਉਹ ਟੋਟਲੀ ਪ੍ਰਾਈਵੇਟ ਹੋ ਗਏ ਸੀ। ਪਤਾ ਨਹੀਂ ਸੀ ਲੱਗ ਰਿਹਾ ਕਿ ਜਿਹੜੇ ਚੋਣ ਫੰਡ ਆ ਰਹੇ ਨੇ ਉਹ ਕਿਹੜੀ ਪਾਰਟੀ ਨੂੰ ਆ ਰਹੇ ਨੇ ਤੇ ਕਿੱਥੋਂ ਆ ਰਹੇ ਨੇ। ਜਨਤਾ ਨੂੰ ਇਹ ਜਾਣਨ ਦਾ ਅਧਿਕਾਰ ਨਹੀਂ ਸੀ। ਇਸ ਨੂੰ ਲੈ ਕੇ ਭਾਵੇਂ ਉਸ ਵੇਲੇ ਵੀ ਕਾਫੀ ਰੌਲਾ ਪਿਆ ਸੀ, ਲੇਕਿਨ ਸਰਕਾਰ ਨੇ ਇਹ ਜਿਹੜੇ ਬੌਂਡ ਸੀਗੇ ਇਹ ਲੈ ਆਂਦੇ ਸੀ ਅਤੇ ਕਿਹਾ ਸੀ ਕਿ ਅਸੀਂ ਟਰਾਂਸਪੇਰੈਂਸੀ ਵੱਲ ਨੂੰ ਜਾ ਰਹੇ ਹਾਂ, ਪਰ ਹੋਇਆ ਕੁਝ ਹੋਰ। ਇਸ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਨੇ ਪਿਛਲੇ ਦਿਨਾਂ ਦੇ ਵਿੱਚ ਇੱਕ ਫੈਸਲਾ ਦਿੱਤਾ ਹੈ। ਉਸ ਫੈਸਲੇ ਦੇ ਉੱਪਰ ਅਸੀਂ ਅੱਜ ਕਰਾਂਗੇ ਕੁਝ ਇੱਕ ਗੱਲਾਂ। ਲੋਕ ਸਭਾ ਚੋਣਾਂ ਤੋਂ ਪਹਿਲਾਂ ਸੁਪਰੀਮ ਕੋਰਟ ਨੇ ਭਾਜਪਾ ਨੂੰ ਵੱਡਾ ਝਟਕਾ ਦਿੱਤਾ। ਹੁਣ ਚੀਫ ਜਸਟਿਸ ਚੰਦਰਚੂੜ ਦੀ ਅਗਵਾਈ ਵਾਲੀ ਪੰਜ ਮੈਂਬਰੀ ਸੰਵਿਧਾਨਕ ਬੈਂਚ ਨੇ ਮੋਦੀ ਸਰਕਾਰ ਵੱਲੋਂ ਲਿਆਂਦੇ ਗਏ ਚੋਣ ਬੌਂਡ, ਜਿਹਨੂੰ ਇਲੈਕਟੋਰਲ ਕਹਿੰਦੇ ਨੇ, ਉਹਨੂੰ ਅਸੰਵਿਧਾਨਿਕ ਕਰਾਰ ਦਿੱਤਾ ਤੇ ਇਸ ਨੂੰ ਤੁਰੰਤ ਬੰਦ ਕਰਨ ਲਈ ਕਿਹਾ ਉਹਨਾਂ ਨੇ। ਇਸ ਦੇ ਨਾਲ ਹੀ ਚੋਣ ਬੌਂਡ ਜਾਰੀ ਕਰਨ ਵਾਲੀ ਸਟੇਟ ਆਫ ਇੰਡੀਆ ਨੂੰ ਕਿਹਾ ਕਿ ਉਹ ਛੇ ਮਾਰਚ ਤੱਕ ਇਸ ਬਾਰੇ ਸਾਰੇ ਅੰਕੜੇ ਚੋਣ ਕਮਿਸ਼ਨ ਨੂੰ ਸੌਂਪ ਦੇਵੇ। ਚੋਣ ਕਮਿਸ਼ਨ ਇਹਨਾਂ ਅੰਕੜਿਆਂ ਨੂੰ ਤੇਰਾਂ ਮਾਰਚ ਤੱਕ ਆਪਣੀ ਵੈਬਸਾਈਟ ਉੱਤੇ ਪ੍ਰਕਾਸ਼ਿਤ ਕਰੇਗਾ। ਨਾਲ ਹੀ ਕਿਹਾ ਗਿਆ ਕਿ ਇਹਨਾਂ ਪਾਰਟੀਆਂ ਨੇ ਹਾਲੇ ਤੱਕ ਚੋਣ ਬੌਂਡ ਕੈਸ਼ ਨਹੀਂ ਕਰਾਏ, ਉਹਨਾਂ ਨੂੰ ਇਹ ਪੈਸਾ ਚੋਣ ਬੌਂਡ ਦੇਣ ਵਾਲੀਆਂ ਧਿਰਾਂ ਨੂੰ ਵਾਪਸ ਕਰਨਾ ਹੋਏਗਾ। ਸਰਕਾਰ ਨੇ ਇਸ ਬਾਰੇ ਬਿੱਲ ਲਿਆਉਣ ਲਈ ਜਨ ਪ੍ਰਤੀਨਿਧੀ ਐਕਟ ਤੇ ਇਨਕਮ ਟੈਕਸ ਐਕਟ ਵਿੱਚ ਵੀ ਸੋਧਾਂ ਕੀਤੀਆਂ ਸਨ। ਇਸ ਬਿੱਲ ਨੂੰ ਮਨੀ ਬਿੱਲ ਵੱਲੋਂ ਲਿਆਂਦਾ ਗਿਆ ਸੀ, ਕਿਉਂਕਿ ਭਾਜਪਾ ਰਾਜ ਸਭਾ ਵਿੱਚ ਘੱਟ ਗਿਣਤੀ ਵਿੱਚ ਸੀ, ਇਸ ਕਰਕੇ ਇਸ ਨੂੰ ਮਨੀ ਬਿੱਲ ਦੇ ਰੂਪ ਦੇ ਵਿੱਚ ਲਿਆਂਦਾ ਗਿਆ ਸੀ। ਮਨੀ ਬਿੱਲ ਰਾਜ ਸਭਾ ਵਿੱਚ ਪਾਸ ਕਰਾਉਣਾ ਜ਼ਰੂਰੀ ਨਹੀਂ ਹੁੰਦਾ। ਇਹ ਚੋਣ ਬੌਂਡ ਮੋਦੀ ਸਰਕਾਰ ਵੱਲੋਂ ਦੋ ਹਜ਼ਾਰ ਸਤਾਰਾਂ ਦੇ ਬਜਟ ਸਮੇਂ ਲਿਆਂਦਾ ਗਿਆ ਸੀ। ਉਸ ਵੇਲੇ ਕਿਹਾ ਗਿਆ ਸੀ ਕਿ ਇਸ ਨਾਲ ਸਿਆਸੀ ਪਾਰਟੀਆਂ ਨੂੰ ਦਿੱਤੇ ਜਾਂਦੇ ਫੰਡ ਵਿੱਚ ਪਾਰਦਰਸ਼ਤਾ ਆਵੇਗੀ ਤੇ ਕਾਲੇ ਧਨ ਉੱਤੇ ਰੋਕ ਲੱਗੇਗੀ, ਅਜਿਹਾ ਕੁਝ ਕਿਹਾ ਗਿਆ ਸੀ, ਲੇਕਿਨ ਹੋਇਆ ਕੁਝ ਹੋਰ ਹੀ ਆ। ਚੋਣ ਬੌਂਡ ਬਾਰੇ ਉਸ ਸਮੇਂ ਸਵਾਲ ਉੱਠਣੇ ਸ਼ੁਰੂ ਹੋਏ ਹੋ ਗਏ ਸਨ ਜਦੋਂ ਇਹ ਸਾਹਮਣੇ ਆਇਆ ਕਿ ਇਸ ਨੂੰ ਨਾ ਵਿੱਤ ਮੰਤਰਾਲੇ, ਨਾ ਚੋਣ ਕਮਿਸ਼ਨ ਤੇ ਨਾ ਹੀ ਰਿਜ਼ਰਵ ਬੈਂਕ ਦੇ ਕਿਸੇ ਫੈਸਲੇ ਰਾਹੀਂ ਲਿਆਂਦਾ ਗਿਆ ਸੀ। ਸਪਸ਼ਟ ਤੌਰ ਤੇ ਇਹ ਸਰਕਾਰ ਚਲਾ ਰਹੀ ਪਾਰਟੀ ਦੇ ਉੱਪਰਲੀ ਪੱਧਰ ਦੇ ਆਗੂਆਂ ਦੀ ਇੱਛਾ ਮੁਤਾਬਕ ਲਿਆਂਦਾ ਗਿਆ ਸੀ। ਹੁਣ ਸਾਹਮਣੇ ਆ ਚੁੱਕਾ ਹੈ ਕਿ ਇਸ ਦਾ ਮੁੱਖ ਮਕਸਦ ਭਾਰਤੀ ਲੋਕਤੰਤਰ ਨੂੰ ਅਗਵਾ ਕਰਨ ਲਈ ਇੱਕ ਭ੍ਰਿਸ਼ਟਤੰਤਰ ਦੀ ਸਥਾਪਨਾ ਕਰਨਾ ਸੀ। ਇਸ ਸੰਬੰਧੀ ਬਹਿਸ ਕਰਦਿਆਂ ਮੰਨੇ ਪਰਮੰਨੇ ਵਕੀਲ ਪ੍ਰਸ਼ਾਂਤ ਭੂਸ਼ਣ ਨੇ ਕਈ ਨੁਕਤੇ ਉਠਾਏ ਸਨ। ਉਹਨਾਂ ਕਿਹਾ ਕਿ ਪਿਛਲੇ ਪੰਜ ਸਾਲਾਂ ਵਿੱਚ ਚੋਣ ਬੌਂਡ ਰਾਹੀਂ ਸੱਤਾਧਾਰੀ ਪਾਰਟੀ ਨੂੰ ਪੰਜ ਹਜ਼ਾਰ ਕਰੋੜ ਰੁਪਏ ਮਿਲੇ ਹਨ। ਦੇਸ਼ ਵਿੱਚ ਪੰਜ ਸੌ ਤਰਤਾਲੀ ਲੋਕ ਸਭਾ ਹਲਕੇ ਹਨ। ਚੋਣ ਕਮਿਸ਼ਨ ਵੱਲੋਂ ਇੱਕ ਉਮੀਦਵਾਰ ਲਈ ਚੋਣ ਖਰਚਾ ਹੱਦ ਸੱਤਰ ਲੱਖ ਰੁਪਏ ਹੈ। ਜੇਕਰ ਭਾਜਪਾ ਸਾਰੇ ਹਲਕੇ ਵੀ ਲੜਦੀ ਹੈ ਤਾਂ ਉਸ ਦੇ ਉਮੀਦਵਾਰ ਚਾਰ ਸੌ ਕਰੋੜ ਰੁਪਏ ਤੋਂ ਵੀ ਘੱਟ ਖਰਚ ਕਰ ਸਕਦੇ ਹਨ। ਭਾਜਪਾ ਨੂੰ ਪੰਜ ਹਜ਼ਾਰ ਕਰੋੜ ਰੁਪਏ ਚੋਣ ਫੰਡ ਮਿਲਣ ਨਾਲ ਇਸ ਨੂੰ ਹਰ ਉਮੀਦਵਾਰ ਉੱਤੇ ਕਰੀਬ ਦਸ ਕਰੋੜ ਰੁਪਏ ਖਰਚ ਕਰਨ ਕਰਨਾ ਪਵੇਗਾ, ਤਾਂ ਕਿਤੇ ਜਾ ਕੇ ਖਤਮ ਹੋਵੇਗਾ। ਭਾਰਤ ਦੇ ਜਨ ਪ੍ਰਤੀਨਿਧੀ ਕਾਨੂੰਨ ਅਨੁਸਾਰ ਪਾਰਟੀਆਂ ਨੂੰ ਵੀਹ ਹਜ਼ਾਰ ਤੋਂ ਵੱਧ ਲਏ ਚੰਦੇ ਦੀ ਜਾਣਕਾਰੀ ਚੋਣ ਕਮਿਸ਼ਨ ਨੂੰ ਦੇਣੀ ਪੈਂਦੀ ਹੈ। ਚੋਣ ਬੌਂਡ ਰਾਹੀਂ ਮਿਲੇ ਚੰਦੇ ਨੂੰ ਇਸ ਧਾਰਾ ਤੋਂ ਬਾਹਰ ਰੱਖਿਆ ਗਿਆ ਸੀ। ਇਹੋ ਨਹੀਂ, ਸਿਆਸੀ ਪਾਰਟੀਆਂ ਨੂੰ ਆਪਣੇ ਆਮਦਨ ਖਰਚ ਦਾ ਹਿਸਾਬ ਪੇਸ਼ ਕਰਨ ਸਮੇਂ ਵੀ ਚੋਣ ਬੌਂਡ ਦੇ ਪੈਸੇ ਦੀ ਜਾਣਕਾਰੀ ਦੇਣਾ ਜ਼ਰੂਰੀ ਨਹੀਂ ਸੀ। ਇਹੋ ਨਹੀਂ, ਸਰਕਾਰ ਤਾਂ ਐਸ ਬੀ ਆਈ ਰਾਹੀਂ ਜਾਰੀ ਕੀਤੇ ਚੋਣ ਬੌਂਡ ਖਰੀਦਣ ਵਾਲਿਆਂ ਦਾ ਪਤਾ ਲਾ ਸਕਦੀ ਹੈ, ਪਰ ਭਾਰਤ ਦਾ ਹੋਰ ਕੋਈ ਨਾਗਰਿਕ ਜਾਂ ਪਾਰਟੀ ਅਜਿਹਾ ਨਹੀਂ ਕਰ ਸਕਦੀ। ਚੋਣ ਸੁਣਵਾਈ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਚੋਣ ਬੌਂਡਾਂ ਰਾਹੀਂ ਸਰਕਾਰ ਦਾ ਕਾਲੇ ਧਨ ਉੱਤੇ ਰੋਕ ਲਾਉਣ ਦਾ ਦਾਅਵਾ ਇੱਕ ਜੁਮਲਾ ਸੀ। ਕੰਪਨੀ ਐਕਟ ਦੀ ਧਾਰਾ ਇੱਕ ਸੌ ਬਿਆਸੀ ਤਹਿਤ ਕੋਈ ਵੀ ਕੰਪਨੀ ਆਪਣੇ ਸਾਲਾਨਾ ਮੁਨਾਫੇ ਦਾ ਸਿਰਫ ਸਾਢੇ ਸੱਤ ਪ੍ਰਤੀਸ਼ਤ ਹੀ ਚੰਦਾ ਦੇ ਸਕਦੀ ਸੀ। ਚੋਣ ਬੌਂਡਾਂ ਰਾਹੀਂ ਇਹ ਜਿਹੜੀ ਹੱਦ ਸੀਗੀ, ਇਹ ਵੀ ਖਤਮ ਕਰ ਦਿੱਤੀ ਗਈ। ਇਸ ਦੇ ਨਤੀਜੇ ਵੱਲੋਂ ਵੱਡੀਆਂ ਕੰਪਨੀਆਂ ਆਪਣੇ ਬੇਨਾਮੀ ਕੰਪਨੀਆਂ ਰਾਹੀਂ ਚੰਦਾ ਦਿੰਦੀਆਂ ਹਨ। ਬੇਨਾਮੀਆਂ ਕੰਪਨੀਆਂ ਕੋਲ ਕਾਲਾ ਧਨ ਹੁੰਦਾ ਹੈ। ਇਸੇ ਤਰ੍ਹਾਂ ਬੜੇ ਆਰਾਮ ਨਾਲ ਇਹ ਕਾਲਾ ਧਨ ਚੰਦੇ ਦੇ ਰੂਪ ਵਿੱਚ ਸਿਆਸੀ ਪਾਰਟੀਆਂ ਨੂੰ ਦਿੱਤਾ ਜਾ ਸਕਦਾ ਹੈ। ਚੋਣ ਬੌਂਡ ਦਾ ਮਾਮਲਾ ਜਦੋਂ ਦੋ ਹਜ਼ਾਰ ਉੱਨੀ ਵਿੱਚ ਸੁਪਰੀਮ ਕੋਰਟ ਵਿੱਚ ਪੁੱਜਾ ਤਾਂ ਉਸ ਵੇਲੇ ਚੋਣ ਕਮਿਸ਼ਨ ਨੇ ਇਸ ਦਾ ਵਿਰੋਧ ਕਰਦਿਆਂ ਕਿਹਾ ਸੀ ਕਿ ਇਸ ਨਾਲ ਸਿਆਸੀ ਪਾਰਟੀਆਂ ਨੂੰ ਚੰਦਾ ਦੇਣ ਦੀ ਪ੍ਰਕਿਰਿਆ ਵਿੱਚ ਪਾਰਦਰਸ਼ਤਾ ਖਤਮ ਹੋ ਜਾਏਗੀ। ਰਿਜ਼ਰਵ ਬੈਂਕ ਨੇ ਵੀ ਚੋਣ ਬੌਂਡ ਬਾਰੇ ਇਤਰਾਜ਼ ਉਠਾਏ ਸਨ। ਚੋਣ ਬੌਂਡ ਬਾਰੇ ਸੁਪਰੀਮ ਕੋਰਟ ਦਾ ਫੈਸਲਾ ਇਤਿਹਾਸਕ ਹੈ, ਪਰ ਬੜੀ ਦੇਰ ਬਾਅਦ ਆਇਆ। ਦੋ ਹਜ਼ਾਰ ਉੱਨੀ ਤੋਂ ਬਾਅਦ ਕਿੰਨੀਆਂ ਚੋਣਾਂ ਹੋਈਆਂ ਜਿਨ੍ਹਾਂ ਵਿੱਚੋਂ ਇਸ ਭ੍ਰਿਸ਼ਟਤੰਤਰ ਦੀ ਵਰਤੋਂ ਕਰਕੇ ਲੋਕ ਫਤਵੇ ਨੂੰ ਖਰੀਦਿਆ ਗਿਆ। ਹੋ ਸਕਦਾ ਹੈ ਇਸ ਫੈਸਲੇ ਨੇ ਭਾਰਤੀ ਜਨਤਾ ਪਾਰਟੀ ਦੇ ਭ੍ਰਿਸ਼ਟਾਚਾਰ ਨੂੰ ਬੇਨਕਾਬ ਕਰ ਦਿੱਤਾ ਹੈ। ਇਸ ਦੇ ਬਾਵਜੂਦ ਭਾਜਪਾ ਅਜਿਹਾ ਹੀ ਹੋਰ ਹਥਕੰਡਾ ਨਹੀਂ ਅਪਣਾਵੇਗੀ, ਇਸ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਲੋੜ ਇਸ ਗੱਲ ਦੀ ਹੈ ਕਿ ਭਾਜਪਾ ਦੀਆਂ ਅਜਿਹੀਆਂ ਕੁਚਾਲਾਂ ਦਾ ਹਰ ਪੱਧਰ ਉੱਪਰ ਮੁਕਾਬਲਾ ਕੀਤਾ ਜਾਵੇ। ਦੋਸਤੋ, ਇਹਦੇ ਤੇ ਸੁਣਵਾਈ ਹੋਈ ਤੇ ਕਿਹੋ ਜਿਹੀਆਂ ਜਿਹੜੀਆਂ ਆਬਜ਼ਰਵੇਸ਼ਨਸ ਹੈਗੀਆਂ ਨੇ ਉਹ ਸੁਪਰੀਮ ਕੋਰਟ ਨੇ ਦਿੱਤੀਆਂ ਕਿ ਅਸੀਂ ਦੇਖ ਸਕਦੇ ਹਾਂ ਕਿਸ ਤਰੀਕੇ ਨਾਲ।
ਟਰਾਂਸਪੇਰੈਂਸੀ ਦੇ ਨਾਂ ਦੇ ਉੱਪਰ ਟਰਾਂਸਪੇਰੈਂਸੀ ਖਤਮ ਕਰ ਦਿੱਤੀ ਜਾਂਦੀ ਆ, ਕਿਸ ਤਰੀਕੇ ਨਾਲ ਜਿਹੜਾ ਕਾਨੂੰਨ ਬਣਨ ਦੀ ਪ੍ਰਕਿਰਿਆ ਹੈ ਉਸ ਨੂੰ ਖਤਮ ਕਰਕੇ ਕਿਸ ਤਰੀਕੇ ਨਾਲ ਆਪਣੀ, ਜਿਹਨੂੰ ਕਹਿੰਦੇ ਨੇ ਅਸੀਂ ਬਹੁ ਗਿਣਤੀ, ਕਿਸੇ ਪਾਰਟੀ ਕੋਲ ਐਬਸੋਲੂਟ ਮੈਜੋਰਟੀ ਹੈ ਤਾਂ ਉਸ ਐਬਸੋਲੂਟ ਮੈਜੋਰਟੀ ਦੇ ਸਿਰ ਦੇ ਉੱਪਰ ਇਹ ਕਿਹੋ ਜਿਹਾ ਜਿਹੜਾ ਤੰਤਰ ਹੈਗੀ ਆ ਸਿਰਜ ਸਕਦੀ ਆ। ਮਨੀ ਬਿੱਲ ਦੇ ਰੂਪ ਦੇ ਵਿੱਚ ਲਿਆਉਣਾ ਇਸ ਨੂੰ, ਤੇ ਉਹਦੇ ਬਾਅਦ ਦੇ ਵਿੱਚ ਆਰ ਬੀ ਆਈ ਦੇ ਇਤਰਾਜ਼ ਵੀ ਖਤਮ ਨਾ ਕਰਨੇ, ਚੋਣ ਕਮਿਸ਼ਨ ਦੇ ਇਤਰਾਜ਼ ਵੀ ਖਤਮ ਨਾ ਕਰਨੇ। ਉਸ ਤੋਂ ਬਿਨਾਂ ਜਿਹੜੀ ਕਾਰਪੋਰੇਟ ਫੰਡਿੰਗ ਆ ਪਾਰਟੀ, ਜਿਹਦੇ ਉੱਪਰ ਅਕਸਰ ਇਤਰਾਜ਼ ਉੱਠਦਾ ਕਿ ਕਾਰਪੋਰੇਟ ਜਿਹੜੇ ਹੈਗੇ ਨੇ ਉਹ ਪੋਲੀਟੀਕਲ ਪਾਰਟੀਆਂ ਨੂੰ ਚੰਦੇ ਦਿੰਦੇ ਆ ਤੇ ਇਸ ਤਰੀਕੇ ਨਾਲ ਉਹ ਚੋਣਾਂ ਜਿੱਤਦੇ ਆ, ਜਿਹਦੇ ਉੱਪਰ ਲਿਮਟ ਲਾਈ ਗਈ ਸੀ ਸਾਢੇ ਸੱਤ ਪਰਸੈਂਟ ਦੀ ਆਪਣੇ ਮੁਨਾਫੇ ਦੀ, ਉਹ ਖਤਮ ਕਰਕੇ ਕਿੰਨਾ ਮਰਜ਼ੀ ਉਹ ਫੰਡਿੰਗ ਕਰ ਸਕਦੀ ਆ। ਤੇ ਇਹ ਬੜਾ ਖਤਰਨਾਕ ਕੰਮ ਕੀਤਾ ਗਿਆ ਸੀ। ਇਸ ਦੇ ਉੱਪਰ ਸੁਪਰੀਮ ਕੋਰਟ ਨੇ ਇਹਨੂੰ ਰੱਦ ਕਰ ਦਿੱਤਾ। ਇਹ ਇੱਕ ਚੰਗਾ ਫੈਸਲਾ ਹੈ। ਅਜਿਹੇ ਫੈਸਲਿਆਂ ਦੀ ਸ਼ਲਾਘਾ ਕੀਤੀ ਜਾਣੀ ਚਾਹੀਦੀ ਹੈ, ਇਹਨਾਂ ਨੂੰ ਜੀ ਆਇਆਂ ਨੂੰ ਕਿਹਾ ਜਾਣਾ ਚਾਹੀਦਾ ਹੈ। ਲੇਕਿਨ ਇੰਨਾ ਕੁ ਕਾਫੀ ਨਹੀਂ, ਇਸ ਤੋਂ ਅੱਗੇ ਸਾਡੀ ਡੈਮੋਕ੍ਰੇਸੀ ਨੂੰ ਅਸੀਂ ਕਿਸ ਤਰੀਕੇ ਨਾਲ ਮਜ਼ਬੂਤ ਕਰ ਸਕਦੇ ਹਾਂ, ਇਹਦੇ ਬਾਰੇ ਦੇ ਵਿੱਚ ਗੱਲ ਕਰਨੀ ਚਾਹੀਦੀ ਆ। ਦੋਸਤੋ, ਇਹ ਫੈਸਲਾ ਤੁਹਾਨੂੰ ਕਿਹੋ ਜਿਹਾ ਲੱਗਾ? ਇਹਦੇ ਵਿੱਚ ਹੋਰ ਕੀ ਕੀ ਚੰਗਾ ਹੋ ਸਕਦਾ ਜਿਸ ਦੇ ਰਾਹੀਂ ਜਿਹੜੀ ਸਾਡੀ ਡੈਮੋਕ੍ਰੇਸੀ ਹੈਗੀ ਆ ਵਧੀਆ ਬਣਾਈ ਸਕ ਬਣਾਈ ਜਾ ਸਕੇ, ਇਸ ਦੇ ਬਾਰੇ ਤੁਸੀਂ ਕਮੈਂਟ ਵੀ ਦੱਸ ਸਾਨੂੰ ਦੱਸਣਾ ਤਾਂ ਕਿ ਅਸੀਂ ਗੱਲ ਜਿਹੜੀ ਹੈਗੀ ਆ ਹੋਰ ਅੱਗੇ ਵਧ ਸਕੇ। ਦੋਸਤੋ, ਅਜਿਹਾ ਕੁਛ ਅਸੀਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਤੁਹਾਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਫਿਰ ਮਿਲਾਂਗੇ ਕਿਸੇ ਨਵੇਂ ਵਿਸ਼ੇ ਨੂੰ ਲੈ ਕੇ। ਵੇਖਦੇ ਰਹੋ RATIONAL TALK।
अगर आपको हमारी वीडियो।